ਖਰਬੂਜਾ ਖਾਣ ਨਾਲ ਪਾਣੀ ਦੀ ਕਮੀ ਦੂਰ ਹੁੰਦੀ ਹੈ। ਨੰਬਰ ਦੋ, ਅਮਰੂਦ ਖਾਣ ਨਾਲ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ ਤਿੰਨ, ਜੇਕਰ ਤੁਹਾਡੇ ਪੇਟ ਵਿੱਚ ਕੀੜੇ ਹਨ ਤਾਂ ਤੁਸੀਂ ਸ਼ਹਿਦ ਨੂੰ ਅਜਵਾਇਣ ਦੇ ਵਿੱਚ ਮਿਲਾ ਕੇ ਚੱਟ ਲਓ, ਇਸ ਨਾਲ ਤੁਹਾਡੇ ਪੇਟ ਦੇ ਕੀੜੇ ਮਰ ਜਾਣਗੇ। ਨੰਬਰ ਚਾਰ, ਮੂੰਗਫਲੀ ਖਾਣ ਨਾਲ ਦੰਦ ਅਤੇ ਹੱਡੀਆਂ ਮਜ਼ਬੂਤ ਬਣਦੀਆਂ ਹਨ। ਨੰਬਰ ਪੰਜ, ਜੇਕਰ ਤੁਹਾਡੇ ਗਲੇ ਵਿੱਚ ਖਰਾਸ਼ ਰਹਿੰਦੀ ਹੈ ਤਾਂ ਕਾਲੀ ਮਿਰਚ ਨੂੰ ਚੱਬਣ ਨਾਲ ਤੁਹਾਡੇ ਗਲੇ ਦੀ ਖਰਾਸ਼ ਬਿਲਕੁਲ ਠੀਕ ਹੋ ਜਾਵੇਗੀ। ਨੰਬਰ ਛੇ, ਵਜਨ ਘੱਟ ਕਰਨ ਲਈ ਨਾਸ਼ਪਾਤੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ ਸੱਤ, ਜੇਕਰ ਤੁਹਾਡੇ ਵਾਲ ਦੋ ਮੂਹੇ ਹੋ ਗਏ ਹਨ ਤਾਂ ਦਹੀਂ ਵਿੱਚ ਪਪੀਤਾ ਮਿਲਾ ਕੇ ਲਗਾਓ, ਇਸ ਨਾਲ ਤੁਹਾਡੇ ਦੋ ਮੂਹੇ ਵਾਲ ਠੀਕ ਹੋ ਜਾਣਗੇ। ਨੰਬਰ ਅੱਠ, ਪੇਟ ਦਰਦ ਦੇ ਲਈ ਇੱਕ ਤਿਹਾਈ ਚਮਚ ਜੀਰਾ ਪਾਊਡਰ, ਇੱਕ ਚੁਟਕੀ ਹਿੰਗ ਅਤੇ ਇੱਕ ਚੁਟਕੀ ਸੇਂਧਾ ਨਮਕ ਮਿਲਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਚਬਾਓ। ਇਹਨਾਂ ਨੂੰ ਚਬਾਉਣ ਤੋਂ ਬਾਅਦ ਉੱਪਰ ਦੀ ਗਰਮ ਕੋਸਾ ਪਾਣੀ ਪੀ ਲਵੋ, ਇਸ ਨਾਲ ਤੁਹਾਨੂੰ ਪੇਟ ਦਰਦ ਤੋਂ ਆਰਾਮ ਮਿਲੇਗਾ। ਨੰਬਰ ਨੌ, ਹਮੇਸ਼ਾ ਟੈਨਸ਼ਨ ਦੇ ਵਿੱਚ ਰਹਿਣ ਕਾਰਨ ਅਤੇ ਗੁੱਸਾ ਕਰਨ ਨਾਲ ਅਸੀਂ ਸਮੇਂ ਤੋਂ ਪਹਿਲਾਂ ਬੁੱਢੇ ਹੋ ਸਕਦੇ ਹਾਂ। ਨੰਬਰ ਦਸ, ਰੋਜ਼ਾਨਾ ਦਿਨ ਵਿੱਚ ਇੱਕ ਵਾਰ ਦਾਲਚੀਨੀ ਅਤੇ ਅਦਰਕ ਵਾਲੀ ਚਾਹ ਜ਼ਰੂਰ ਪੀਓ, ਇਸ ਨਾਲ ਤੁਹਾਡੇ ਫੇਫੜੇ ਸਾਫ਼ ਰਹਿਣਗੇ ਅਤੇ ਤੁਹਾਡਾ ਇਮਿਊਨਿਟੀ ਸਿਸਟਮ ਵੀ ਠੀਕ ਰਹੇਗਾ। ਨੰਬਰ ਗਿਆਰਾਂ, ਖੂਨ ਸਾਫ਼ ਕਰਨ ਲਈ ਕਰੇਲਾ ਖਾਣਾ ਚਾਹੀਦਾ ਹੈ। ਨੰਬਰ ਬਾਰਾਂ, ਦਿਮਾਗ ਤੇਜ਼ ਕਰਨ ਲਈ ਕੇਲਾ ਖਾਣਾ ਚਾਹੀਦਾ ਹੈ। ਨੰਬਰ ਤੇਰਾਂ, ਆਂਡੇ ਵਜ਼ਨ ਨੂੰ ਵਧਾਉਣ ਲਈ ਲਾਭਦਾਇਕ ਹੁੰਦੇ ਹਨ। ਨੰਬਰ ਚੌਦਾਂ, ਅੱਖਾਂ ਦੀ ਰੋਸ਼ਨੀ ਲਈ ਟਮਾਟਰ ਖਾਣਾ ਚਾਹੀਦਾ ਹੈ। ਨੰਬਰ ਪੰਦਰਾਂ, ਜੇਕਰ ਤੁਹਾਨੂੰ ਹੈਜ਼ਾ ਹੋ ਜਾਵੇ ਤਾਂ ਪੁਦੀਨੇ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਲਾਓ ਅਤੇ ਪਾਣੀ ਨੂੰ ਠੰਡਾ ਕਰਕੇ ਪੀ ਲਵੋ, ਇਸ ਨਾਲ ਤੁਹਾਨੂੰ ਫਾਇਦਾ ਮਿਲੇਗਾ। ਨੰਬਰ ਸੋਲਾਂ, ਸਰਦੀ ਜ਼ੁਕਾਮ ਤੋਂ ਬਚਣ ਲਈ ਇੱਕ ਗਲਾਸ ਪਾਣੀ ਵਿੱਚ ਜੀਰਾ, ਗੁੜ ਅਤੇ ਚੁਟਕੀ ਭਰ ਕਾਲੀ ਮਿਰਚ ਮਿਲਾ ਕੇ ਦਿਨ ਵਿੱਚ ਦੋ ਜਾਂ ਤਿੰਨ ਵਾਰ ਪੀਓ, ਇਸ ਨਾਲ ਤੁਹਾਨੂੰ ਆਰਾਮ ਮਿਲੇਗਾ। ਨੰਬਰ ਸਤਾਰਾਂ, ਚਾਲੀ ਤੋਂ ਜ਼ਿਆਦਾ ਉਮਰ ਵਾਲੇ ਇਨਸਾਨ ਨੂੰ ਆਪਣੀ ਖੁਰਾਕ ਵਿੱਚ ਵਿਟਾਮਿਨ ਅਤੇ ਕੈਲਸ਼ੀਅਮ ਨਾਲ ਭਰਪੂਰ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ। ਇਸ ਨਾਲ ਹੱਡੀਆਂ ਮਜ਼ਬੂਤ ਹੋਣਗੀਆਂ ਅਤੇ ਸਰੀਰ ਵੀ ਸਿਹਤਮੰਦ ਰਹੇਗਾ। ਨੰਬਰ ਅਠਾਰਾਂ, ਮੇਥੀ ਦੇ ਲੱਡੂ ਸਿਹਤ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦੇ ਹਨ। ਮੇਥੀ ਦੇ ਲੱਡੂ ਹੱਥਾਂ ਪੈਰਾਂ ਵਿੱਚ ਦਰਦ ਅਤੇ ਕਮਰ ਦਰਦ ਦੀ ਸਮੱਸਿਆ ਨੂੰ ਦੂਰ ਕਰਨ ਵਿੱਚ ਮਦਦ ਕਰਦੇ ਹਨ। ਨੰਬਰ ਉੱਨੀ, ਨਿੰਬੂ ਦਾ ਰਸ ਚੂਸਣ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ ਕਿਉਂਕਿ ਵਿਟਾਮਿਨ ਸੀ ਹੁੰਦਾ ਹੈ। ਨੰਬਰ ਵੀਹ, ਕੱਚੇ ਪਪੀਤੇ ਦਾ ਪੇਸਟ ਸਿਰ ਉੱਪਰ ਲਗਾਉਣ ਨਾਲ ਸਿਰ ਉੱਪਰ ਡੈਂਡਰਫ ਨਹੀਂ ਹੁੰਦਾ ਅਤੇ ਵਾਲ ਵੀ ਨਹੀਂ ਝੜਨਗੇ। ਨੰਬਰ ਇੱਕੀ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ, ਇਸ ਨਾਲ ਚਿਹਰੇ ਉੱਤੇ ਚਮਕ ਆ ਜਾਵੇਗੀ। ਨੰਬਰ ਬਾਈ, ਜੇਕਰ ਤੁਸੀਂ ਘੱਟ ਸੌਂਦੇ ਹੋ ਜਾਂ ਤੁਹਾਡੀ ਨੀਂਦ ਪੂਰੀ ਨਹੀਂ ਹੁੰਦੀ ਤਾਂ ਇਸ ਸਮੱਸਿਆ ਦਾ ਅਸਰ ਤੁਹਾਡੇ ਚਿਹਰੇ ਉੱਤੇ ਦਿਖਣ ਲੱਗ ਜਾਂਦਾ ਹੈ। ਨੰਬਰ ਤੇਈ, ਟਮਾਟਰ ਦਾ ਸੂਪ ਪੀਣਾ ਸਿਹਤ ਲਈ ਬਹੁਤ ਲਾਭਦਾਇਕ ਹੁੰਦਾ ਹੈ। ਨੰਬਰ ਚੌਵੀ, ਬੱਚਿਆਂ ਨੂੰ ਜ਼ਿਆਦਾ ਸਮੇਂ ਲਈ ਮੋਬਾਈਲ ਨਹੀਂ ਦੇਣਾ ਚਾਹੀਦਾ। ਇਸ ਨਾਲ ਬੱਚਿਆਂ ਵਿੱਚ ਚਿੜਚਿੜਾਪਨ ਦੀ ਸਮੱਸਿਆ ਹੋ ਸਕਦੀ ਹੈ। ਇਸ ਨਾਲ ਨਜ਼ਰ ਵੀ ਕਮਜ਼ੋਰ ਹੋ ਸਕਦੀ ਹੈ। ਨੰਬਰ ਪੱਚੀ, ਸਾਨੂੰ ਖਾਲੀ ਪੇਟ ਕਦੇ ਵੀ ਚਾਹ ਨਹੀਂ ਪੀਣੀ ਚਾਹੀਦੀ। ਨੰਬਰ ਛੱਬੀ, ਟਮਾਟਰ ਦਾ ਸੂਪ ਪੀਣ ਨਾਲ ਵਜ਼ਨ ਵੀ ਘੱਟ ਹੁੰਦਾ ਹੈ ਅਤੇ ਸਕਿਨ ਵੀ ਚਮਕਣ ਲੱਗ ਜਾਂਦੀ ਹੈ। ਨੰਬਰ ਸਤਾਈ, ਸਾਨੂੰ ਰਾਤ ਦੇ ਸਮੇਂ ਦਹੀਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਸਰਦੀ, ਖਾਂਸੀ ਅਤੇ ਜੋੜਾਂ ਦਾ ਦਰਦ ਹੋ ਸਕਦਾ ਹੈ। ਨੰਬਰ ਅਠਾਈ, ਗਰਮ ਪਾਣੀ ਵਿੱਚ ਤੌਲੀਆ ਭਿਓ ਕੇ ਚਿਹਰੇ ਉੱਤੇ ਰਗੜਨ ਨਾਲ ਚਿਹਰੇ ਦੀ ਡੈੱਡ ਸਕਿਨ ਬਾਹਰ ਆ ਜਾਂਦੀ ਹੈ ਅਤੇ ਚਿਹਰੇ ਉੱਤੇ ਵਧੀਆ ਚਮਕ ਆਉਂਦੀ ਹੈ। ਨੰਬਰ ਉਨੱਤੀ, ਪਾਨ ਦਾ ਪੱਤਾ ਚਬਾਉਣ ਨਾਲ ਕਬਜ਼ ਦੂਰ ਕਰਨ ਵਿੱਚ ਮਦਦ ਮਿਲਦੀ ਹੈ। ਹਰ ਵਾਰ ਭੋਜਨ ਤੋਂ ਬਾਅਦ ਕੁਝ ਤਾਜ਼ੇ ਪਾਨ ਦੇ ਪੱਤੇ ਚਬਾਉਣ ਦੇ ਨਾਲ ਡਾਈਜੈਸ਼ਨ ਸਿਸਟਮ ਠੀਕ ਹੋ ਜਾਂਦਾ ਹੈ। ਨੰਬਰ ਤੀਹ, ਐਸਿਡਿਟੀ, ਪੇਟ ਫੁੱਲਣਾ, ਪਾਚਨ ਕਿਰਿਆ ਦਾ ਸਹੀ ਨਾ ਹੋਣਾ ਆਦਿ ਤੋਂ ਛੁਟਕਾਰਾ ਪਾਉਣ ਦੇ ਲਈ ਲੌਂਗ ਦਾ ਇੱਕ ਟੁਕੜਾ ਚੂਸ ਸਕਦੇ ਹੋ। ਨੰਬਰ ਇਕੱਤੀ, ਪੀਲੀਏ ਦੇ ਲਈ ਗੰਨੇ ਦਾ ਰਸ ਬਹੁਤ ਫਾਇਦੇਮੰਦ ਹੁੰਦਾ ਹੈ। ਦਿਨ ਵਿੱਚ ਦੋ ਜਾਂ ਤਿੰਨ ਵਾਰ ਗੰਨੇ ਦਾ ਰਸ ਪੀਣ ਨਾਲ ਪੀਲੀਏ ਤੋਂ ਆਰਾਮ ਮਿਲਦਾ ਹੈ। ਨੰਬਰ ਬੱਤੀ, ਘਿਓ ਅਤੇ ਕਾਲੀ ਮਿਰਚ ਅੱਖਾਂ ਲਈ ਬਹੁਤ ਲਾਭਦਾਇਕ ਹੁੰਦੇ ਹਨ ਅਤੇ ਪੈਰਾਂ ਦੀਆਂ ਤਲੀਆਂ ਉੱਤੇ ਘਿਓ ਲਗਾਉਣ ਨਾਲ ਵੀ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਂਦੀ ਹੈ। ਘਿਓ ਵਿਟਾਮਿਨ ਏ ਦਾ ਇੱਕ ਬਹੁਤ ਵਧੀਆ ਸਰੋਤ ਹੈ, ਜੋ ਸਾਡੀ ਸਿਹਤ ਨੂੰ ਵੀ ਠੀਕ ਰੱਖਣ ਵਿੱਚ ਮਦਦ ਕਰਦਾ ਹੈ। ਨੰਬਰ ਤੇਤੀ, ਚਾਹ ਪੀਣ ਤੋਂ ਬਾਅਦ ਕਦੇ ਵੀ ਠੰਡਾ ਪਾਣੀ ਨਾ ਪੀਓ, ਇਸ ਨਾਲ ਤੁਹਾਡੇ ਦੰਦ ਖਰਾਬ ਹੋ ਸਕਦੇ ਹਨ। ਨੰਬਰ ਚੌਂਤੀ, ਸਰ੍ਹੋਂ ਦਾ ਤੇਲ ਤੇ ਇੱਕ ਮੋਮ ਮਿਲਾ ਕੇ ਇਸ ਦਾ ਪੇਸਟ ਬਣਾ ਲਵੋ ਅਤੇ ਰਾਤ ਨੂੰ ਸੌਣ ਲੱਗੇ ਇਸ ਨੂੰ ਅੱਡੀਆਂ ਉੱਪਰ ਲਗਾ ਕੇ ਕੋਟਨ ਦੀਆਂ ਜਰਾਬਾਂ ਪਾ ਲਓ। ਇਸ ਤਰ੍ਹਾਂ ਤੁਹਾਨੂੰ ਫਟੀਆਂ ਹੋਈਆਂ ਅੱਡੀਆਂ ਤੋਂ ਰਾਹਤ ਮਿਲੇਗੀ। ਨੰਬਰ ਪੈਂਤੀ, ਵੱਡੀ ਇਲਾਇਚੀ ਦਾ ਪਾਣੀ ਉਬਾਲ ਕੇ ਪੀਣ ਨਾਲ ਪੇਟ ਦੀ ਚਰਬੀ ਘੱਟ ਹੋਣ ਲੱਗ ਜਾਂਦੀ ਹੈ। ਨੰਬਰ ਛੱਤੀ, ਰੋਟੀਆਂ ਦੇ ਡੱਬੇ ਵਿੱਚ ਲੌਂਗ ਰੱਖਣ ਨਾਲ ਰੋਟੀਆਂ ਮੁਲਾਇਮ ਰਹਿੰਦੀਆਂ ਹਨ। ਨੰਬਰ ਸੈਂਤੀ, ਸਵੇਰ ਦਾ ਖਾਣਾ ਨਾ ਖਾਣ ਕਰਕੇ ਸਰੀਰ ਵਿੱਚ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ ਅਤੇ ਪੇਟ ਵਿੱਚ ਗੰਢ ਵੀ ਬਣ ਸਕਦੀ ਹੈ। ਨੰਬਰ ਅਠੱਤੀ, ਚੌਲਾਂ ਦਾ ਜ਼ਿਆਦਾ ਸੇਵਨ ਕਰਨ ਨਾਲ ਮੋਟਾਪਾ ਵੱਧ ਸਕਦਾ ਹੈ। ਨੰਬਰ ਉਨਤਾਲੀ, ਖੂਨ ਨੂੰ ਗਾੜ੍ਹਾ ਹੋਣ ਤੋਂ ਬਚਾਉਣ ਲਈ ਪਸੀਨਾ ਆਉਣਾ ਬਹੁਤ ਜ਼ਰੂਰੀ ਹੁੰਦਾ ਹੈ। ਨੰਬਰ ਚਾਲੀ, ਸਾਨੂੰ ਹਰ ਰੋਜ਼ ਵੀਹ ਤੋਂ ਤੀਹ ਮਿੰਟ ਕਸਰਤ ਕਰਨੀ ਜ਼ਰੂਰੀ ਹੈ। ਨੰਬਰ ਇਕਤਾਲੀ, ਰੋਜ਼ਾਨਾ ਭੁੰਨੇ ਹੋਏ ਛੋਲੇ ਖਾਣ ਨਾਲ ਦਿਮਾਗ ਤਾਕਤਵਰ ਬਣਦਾ ਹੈ ਅਤੇ ਯਾਦਦਾਸ਼ਤ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ ਬਤਾਲੀ, ਖਾਣੇ ਦੇ ਨਾਲ ਕੱਚੀ ਹਰੀ ਮਿਰਚ ਖਾਣਾ ਬਹੁਤ ਹੀ ਲਾਭਦਾਇਕ ਹੁੰਦਾ ਹੈ, ਕਿਉਂਕਿ ਕੱਚੀ ਹਰੀ ਮਿਰਚ ਖਾਣ ਨਾਲ ਚਿਹਰੇ ਦੇ ਦਾਗ ਧੱਬੇ ਵੀ ਦੂਰ ਹੁੰਦੇ ਹਨ। ਨੰਬਰ ਤਰਤਾਲੀ, ਜੇਕਰ ਤੁਹਾਨੂੰ ਆਇਰਨ ਦੀ ਕਮੀ ਹੈ ਤਾਂ ਕਾਲੀ ਕਿਸ਼ਮਿਸ਼ ਦਾ ਸੇਵਨ ਕਰੋ, ਇਹ ਆਇਰਨ ਨਾਲ ਭਰਪੂਰ ਹੁੰਦੀ ਹੈ। ਨੰਬਰ ਚੁਤਾਲੀ, ਗਰਮ ਰੋਟੀ ਦੇ ਨਾਲ ਦਹੀਂ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਨੰਬਰ ਪੰਤਾਲੀ, ਅਨਾਰ ਦੇ ਜੂਸ ਵਿੱਚ ਸੇਂਧਾ ਨਮਕ ਅਤੇ ਕਾਲੀ ਮਿਰਚ ਦਾ ਪਾਊਡਰ ਮਿਲਾ ਕੇ ਪੀਣ ਨਾਲ ਸਰੀਰ ਦੀ ਆਇਰਨ ਦੀ ਕਮੀ ਦੂਰ ਹੋ ਜਾਂਦੀ ਹੈ। ਨੰਬਰ ਛਿਆਲੀ, ਸਵੇਰੇ ਖਾਲੀ ਪੇਟ ਭਿੱਜੇ ਹੋਏ ਬਦਾਮ ਖਾਣ ਨਾਲ ਸਰੀਰ ਵਿੱਚ ਊਰਜਾ ਬਣੀ ਰਹਿੰਦੀ ਹੈ। ਨੰਬਰ ਸੰਤਾਲੀ, ਬਾਥਰੂਮ ਦੇ ਅੰਦਰ ਬੋਲਣ ਨਾਲ ਬੋਲੇਪਣ ਦੀ ਸਮੱਸਿਆ ਦੀ ਬਿਮਾਰੀ ਹੋ ਜਾਂਦੀ ਹੈ। ਨੰਬਰ ਅਠਤਾਲੀ, ਘੱਟ ਬੋਲਣ ਵਾਲੇ ਵਿਅਕਤੀ ਦਾ ਦਿਮਾਗ ਤੇਜ਼ ਹੁੰਦਾ ਹੈ। ਨੰਬਰ ਉਣੰਜਾ, ਰੋਟੀ ਖਾਣ ਨਾਲ ਇਨਸਾਨ ਬਹੁਤ ਘੱਟ ਬਿਮਾਰ ਹੁੰਦਾ ਹੈ। ਨੰਬਰ ਪੰਜਾਹ, ਅੰਬ ਖਾਣ ਤੋਂ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ, ਇਹ ਜ਼ਹਿਰ ਦੇ ਸਮਾਨ ਹੁੰਦਾ ਹੈ। ਨੰਬਰ ਇਕਵੰਜਾ, ਜ਼ਿਆਦਾ ਤਲੀਆਂ ਚੀਜ਼ਾਂ ਖਾਣ ਨਾਲ ਸਕਿਨ ਖਰਾਬ ਹੋ ਜਾਂਦੀ ਹੈ ਅਤੇ ਨਜ਼ਰ ਵੀ ਕਮਜ਼ੋਰ ਹੋਣ ਲੱਗ ਜਾਂਦੀ ਹੈ। ਨੰਬਰ ਬਵੰਜਾ, ਲਟਕੀ ਹੋਈ ਅਤੇ ਝੁਰੜੀਆਂ ਵਾਲੀ ਸਕਿਨ ਦੇ ਲਈ ਅਨਾਰ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਤਰਵੰਜਾ, ਸਿਰ ਉੱਪਰ ਦੇਸੀ ਘਿਓ ਦੀ ਮਾਲਿਸ਼ ਕਰਨ ਨਾਲ ਸਿਰ ਦਰਦ ਦੂਰ ਹੁੰਦਾ ਹੈ। ਨੰਬਰ ਚੁਰੰਜਾ, ਜੇਕਰ ਤੁਸੀਂ ਦਿਨ ਵਿੱਚ ਇੱਕ ਵਾਰ ਵੀ ਪੀਨਟ ਬਟਰ ਖਾ ਲੈਂਦੇ ਹੋ ਤਾਂ ਤੁਹਾਡੇ ਪੂਰੇ ਦਿਨ ਦੀ ਪ੍ਰੋਟੀਨ ਜ਼ਰੂਰਤ ਪੂਰੀ ਹੋਣ ਵਿੱਚ ਮਦਦ ਹੁੰਦੀ ਹੈ। ਨੰਬਰ ਪਚਵੰਜਾ, ਗਾਂ ਦਾ ਦੁੱਧ ਪੀਣ ਨਾਲ ਕੈਂਸਰ ਹੋਣ ਦਾ ਖਤਰਾ ਘਟ ਜਾਂਦਾ ਹੈ। ਨੰਬਰ ਛਪੰਜਾ, ਮੱਛੀ ਨੂੰ ਭੁੰਨ ਕੇ ਖਾਣ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ ਸਤਵੰਜਾ, ਗਿੱਲੀ ਮਿੱਟੀ ਦੀ ਖੁਸ਼ਬੂ ਸੁੰਘਣ ਨਾਲ ਸੁੰਘਣ ਦੀ ਤਾਕਤ ਵਧਣ ਲੱਗ ਜਾਂਦੀ ਹੈ। ਨੰਬਰ ਅਠਵੰਜਾ, ਗਰਮ ਪਾਣੀ ਨਾਲ ਜ਼ਿਆਦਾ ਨਹਾਉਣ ਨਾਲ ਵਾਲ ਜਲਦੀ ਕਮਜ਼ੋਰ ਹੋ ਕੇ ਟੁੱਟਣ ਲੱਗ ਜਾਂਦੇ ਹਨ। ਨੰਬਰ ਉਣਾਹਠ, ਜ਼ਿਆਦਾ ਲੱਸੀ ਪੀਣ ਨਾਲ ਜੋੜਾਂ ਦੇ ਦਰਦ ਦੀ ਸਮੱਸਿਆ ਹੋ ਸਕਦੀ ਹੈ। ਨੰਬਰ ਸੱਠ, ਪਾਣੀ ਦੇ ਵਿੱਚ ਹਰੀ ਇਲਾਇਚੀ ਉਬਾਲ ਕੇ ਪੀਣ ਨਾਲ ਬੁਖਾਰ ਉਤਰ ਜਾਂਦਾ ਹੈ। ਨੰਬਰ ਇਕਾਹਠ, ਉਬਲੇ ਹੋਏ ਪਾਣੀ ਨਾਲ ਦਵਾਈ ਲੈਣ ਨਾਲ ਦਵਾਈ ਜਲਦੀ ਅਸਰ ਕਰਦੀ ਹੈ। ਨੰਬਰ ਬਾਹਠ, ਸਰ੍ਹੋਂ ਦਾ ਸਾਗ ਖਾਣ ਨਾਲ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ ਤਰੇਹਠ, ਸ਼ੂਗਰ ਦੇ ਮਰੀਜ਼ਾਂ ਲਈ ਕੁਦਰਤ ਦਾ ਅਨਮੋਲ ਤੋਹਫ਼ਾ ਹੈ ਖੀਰਾ, ਇਸ ਨੂੰ ਜ਼ਰੂਰ ਖਾਓ। ਨੰਬਰ ਚੌਂਹਠ, ਬਾਸੀ ਮੂੰਹ ਪਾਣੀ ਪੀਣ ਨਾਲ ਵਾਲਾਂ ਦੀਆਂ ਜੜ੍ਹਾਂ ਤੱਕ ਊਰਜਾ ਮਿਲਦੀ ਹੈ। ਇਸ ਨਾਲ ਵਾਲ ਮਜ਼ਬੂਤ ਹੁੰਦੇ ਹਨ ਅਤੇ ਉਹਨਾਂ ਦਾ ਵਿਕਾਸ ਵਧੀਆ ਤਰੀਕੇ ਨਾਲ ਹੁੰਦਾ ਹੈ। ਨੰਬਰ ਪੈਂਹਠ, ਬਾਸੀ ਰੋਟੀ ਖਾਣ ਨਾਲ ਸ਼ੂਗਰ ਲੈਵਲ ਕੰਟਰੋਲ ਵਿੱਚ ਰਹਿੰਦਾ ਹੈ। ਸਵੇਰੇ ਜੇਕਰ ਤੁਸੀਂ ਠੰਡੇ ਦੁੱਧ ਨਾਲ ਬਾਸੀ ਰੋਟੀ ਖਾਓਗੇ ਤਾਂ ਤੁਹਾਡਾ ਸ਼ੂਗਰ ਲੈਵਲ ਕਦੇ ਵੀ ਨਹੀਂ ਵਧੇਗਾ। ਨੰਬਰ ਛਿਆਹਠ, ਜੇਕਰ ਤੁਸੀਂ ਆਪਣਾ ਪਤਲਾਪਨ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਕਾਲੇ ਛੋਲਿਆਂ ਦੇ ਨਾਲ ਖੰਜੂਰਾਂ ਖਾਣੀਆਂ ਸ਼ੁਰੂ ਕਰ ਦੇਵੋ। ਇਸ ਨਾਲ ਤੁਹਾਡਾ ਭਾਰ ਤੇਜ਼ੀ ਨਾਲ ਵਧਣ ਲੱਗ ਜਾਵੇਗਾ।
ਨੰਬਰ ਸਤਾਹਠ, ਥਾਇਰਾਇਡ ਦਾ ਰੋਗ ਠੀਕ ਕਰਨ ਲਈ ਤੁਹਾਨੂੰ ਹਰੇ ਧਨੀਏ ਦੇ ਪੱਤਿਆਂ ਦਾ ਰਸ ਜਾਂ ਇਸ ਦਾ ਕਾੜ੍ਹਾ ਬਣਾ ਕੇ ਪੀਣਾ ਚਾਹੀਦਾ ਹੈ। ਨੰਬਰ ਅਠਾਹਠ, ਰੋਜ਼ਾਨਾ ਗੁੜ ਖਾਣ ਨਾਲ ਚਿਹਰੇ ਉੱਤੇ ਆਏ ਕਾਲੇ ਧੱਬੇ ਅਤੇ ਪਿੰਪਲਸ ਤੋਂ ਆਰਾਮ ਮਿਲਦਾ ਹੈ। ਨੰਬਰ ਉਣਹੱਤਰ, ਬਿਮਾਰੀਆਂ ਤੋਂ ਬਚਣ ਲਈ ਰੋਜ਼ਾਨਾ ਇੱਕ ਸੇਬ ਜ਼ਰੂਰ ਖਾਓ। ਨੰਬਰ ਸੱਤਰ, ਅਮਰੂਦ ਤੁਹਾਡੇ ਭਾਰ ਨੂੰ ਕੰਟਰੋਲ ਰੱਖਣ ਵਿੱਚ ਮਦਦ ਕਰਦਾ ਹੈ, ਇਸ ਲਈ ਜਿਹੜੇ ਫਾਈਬਰ ਹੁੰਦੇ ਹਨ ਉਹ ਭਾਰ ਨੂੰ ਕੰਟਰੋਲ ਰੱਖਦੇ ਹਨ। ਜੋ ਵੀ ਇਸ ਵੀਡੀਓ ਤੇ ਕਮੈਂਟ ਕਰੇਗਾ, ਲਾਈਕ ਕਰੇਗਾ, ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਉਸ ਦੀ ਜ਼ਿੰਦਗੀ ਵਿੱਚੋਂ ਦੁੱਖ ਤਕਲੀਫਾਂ ਜ਼ਰੂਰ ਦੂਰ ਕਰੇਗਾ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।